ਗੁਰਦਾਸਪੁਰ ਤੋਂ ਹਰਦੋ ਛੰਨੀਆਂ ਨੂੰ ਜਾਂਦੇ ਇੱਕ ਲਿੰਕ ਰੋਡ ਨੂੰ ਬਣਿਆ 10 ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਤੇ ਇਸ ਦੀ ਹਾਲਤ ਦਿਨ ਪ੍ਰਤੀ ਦਿਨ ਮਾੜੀ ਹੁੰਦੀ ਜਾ ਰਹੀ ਹੈ। ਹਾਲਤ ਇਹ ਹੈ ਕਿ ਬਾਈਪਾਸ ਦੀ ਇਸ ਪਾਰ ਸੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਨਾਲ ਟੁੱਟ ਫੁੱਟ ਗਿਆ ਹੈ ਅਤੇ ਇਸ ਤੇ ਵੱਡੇ ਵੱਡੇ ਡੂੰਘੇ ਟੋਏ ਪੈ ਚੁੱਕੇ ਹਨ। ਹਰ ਰੋਜ਼ ਦੁਰਘਟਨਾਵਾਂ ਦਾ ਕਾਰਨ ਬਣ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਤੇ ਸ਼ਹਿਰ ਦਾ ਇੱਕ ਨਾਮੀ ਕਾਲਜ ਹੈ ਅਤੇ ਇੱਕ ਬੱਚਿਆਂ ਦਾ ਸਕੂਲ ਵੀ ਹੈ। ਰੋਡ ਤੇ ਭਾਰੀ ਵਾਹਨਾਂ ਦੀ ਲਗਾਤਾਰ ਆਵਾਜਾਈ ਰਹਿੰਦੀ ਹੈ। ਇੱਥੇ ਕਈ ਵਾਰ ਥਰੀ ਵਹੀਲਰ ਵੀ ਪਲਟ ਚੁੱਕੇ ਹਨ। ਕੁਝ ਸਮਾਂ ਪਹਿਲਾਂ ਐਨਸੀਸੀ ਦੇ ਵਿਦਿਆਰਥੀ ਦਾ ਆਟੋ ਇੱਥੇ ਪਲਟਿਆ, ਜਿਸ ਕਾਰਨ 6 ਵਿਦਿਆਰਥੀ ਜ਼ਖਮੀ ਹੋਏ ਅਤੇ ਬੀਤੇ ਦਿਨ ਹੀ ਇੱਕ ਈ ਰਿਕਸ਼ਾ ਪਲਟਣ ਨਾਲ ਕਾਲਜ ਦੀ ਇੱਕ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋਈ, ਉਸ ਦੀ ਬਾਂਹ ਟੁੱਟ ਗਈ ਸੀ। ਇਸ ਤੋਂ ਇਲਾਵਾ ਇੱਕ ਹੋਰ ਇੱਥੇ ਸਮੱਸਿਆ ਇਹ ਆ ਰਹੀ ਹੈ ਕਿ ਰਿਹਾਇਸ਼ੀ ਇਲਾਕਾ ਜਿਹੜਾ ਬਣਿਆ ਹੋਇਆ ਹੈ, ਉੱਥੇ ਤਕਰੀਬਨ 20 ਸਾਲ ਹੋ ਚੁੱਕੇ ਹਨ, ਪਰ ਅਜੇ ਤੱਕ ਇਸ ਇਲਾਕੇ ਦੇ ਵਿੱਚ ਨਾ ਤਾਂ ਸੀਵਰੇਜ ਆਇਆ ਹੈ ਅਤੇ ਨਾ ਹੀ ਨਾਲੀਆਂ ਬਣੀਆਂ ਹੋਈਆਂ ਹਨ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਗੰਦੇ ਪਾਣੀ ਨਿਕਾਸੀ ਦਾ ਕੋਈ ਸਾਧਨ ਹੀ ਨਹੀਂ ਹੈ। ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਹੀ ਆਰਜ਼ੀ ਟੋਏ ਕੱਢੇ ਹੋਏ ਹਨ।
ਉਸ ਵੇਲੇ ਹਾਲਾਤ ਬਹੁਤ ਬੁਰੇ ਆ ਜੀ। ਬੱਚੇ ਕਈ ਵਾਰ ਸਕੂਲ ਵਾਲੇ ਆ, ਸੁਖਜਿੰਦਰਾ ਕਾਲਜ ਬੱਚੇ ਜਾਂਦੇ ਆ, ਉੱਥੋਂ ਕਈਆਂ ਦਾ ਮੋਟਰਸਾਈਕਲ, ਕਈਆਂ ਦਾ ਆਟੋ ਪਲਟੀ ਹੋ ਜਾਂਦਾ ਹੈ ਤੇ ਬੱਚੇ ਵਿਚਾਰੇ ਘਾਇਲ ਹੋ ਜਾਂਦੇ ਆ। ਫਿਰ ਸਾਨੂੰ ਪੁਲਿਸ ਵਾਲਿਆਂ ਨੂੰ ਦੱਸਣਾ ਪੈਂਦਾ ਵੀ ਆਹ ਗੱਡੀ ਪਲਟ ਗਈ ਆ। ਤੇ ਆਏ ਦਿਨ ਰੋਜ਼ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਆ। ਆਹ ਦੇਖੋ ਖੱਡੇ ਕਿੱਡੇ ਕਿੱਡੇ ਪਏ ਆ, ਪਤਾ ਨਹੀਂ 10 ਸਾਲ ਤੋਂ ਉੱਪਰ ਹੋ ਗਿਆ, ਇਹਦੀ ਰਿਪੇਅਰਿੰਗ ਨਹੀਂ ਹੋਈ ਸੜਕ ਦੀ।
ਪਿਛਲੇ ਦਿਨਾਂ 'ਚ ਕਿਹੜੇ ਕਿਹੜੇ ਹਾਦਸੇ ਹੋਏ ਆ?
ਤੇ ਪਿਛਲੇ ਦਿਨਾਂ 'ਚ ਇੱਕ ਐਨਸੀਸੀ ਦੀ ਟੀਮ ਆਈ ਸੀ, ਉਹ ਉਹਨਾਂ ਦਾ ਉਹ ਵਿਚਾਰੇ ਬੱਚੇ ਆਟੋ 'ਚ ਬਹਿ ਕੇ ਸ਼ਹਿਰ ਨੂੰ ਜਾ ਰਹੇ, ਆਪਣਾ ਕੈਂਪ ਲਾ ਕੇ, ਤੇ ਆਹ ਅੰਬ ਲਾਗੇ ਇੱਥੇ ਆਟੋ ਪਲਟ ਗਿਆ, ਪੰਜ ਛੇ ਲੜਕੀਆਂ ਵਿਚਾਰੀਆਂ ਜ਼ਖਮੀ ਹੋ ਗਈਆਂ। ਉਹਨਾਂ ਨੂੰ ਅਸੀਂ ਜਾ ਕੇ ਚੁੱਕਿਆ ਆਟੋ ਤੇ ਉਹ ਜ਼ਖਮੀਆਂ ਨੂੰ ਅਸੀਂ ਸ਼ਹਿਰ ਪਹੁੰਚਾਇਆ। ਕੱਲ ਵੀ ਇੱਥੇ ਆਟੋ ਪਲਟੀ ਹੋਇਆ, ਇੱਕ ਕੁੜੀ ਵਿਚਾਰੀ ਉਹ ਹੋਸਟਲ 'ਚ ਰਹਿੰਦੀ ਆ ਸੁਖਜਿੰਦਰਾ ਕਾਲਜ 'ਚ, ਉਹਦੇ ਬਾਂਹ ਨੂੰ ਕਾਫੀ ਚੋਟ ਆਈ, ਤਲੀ ਫਟ ਗਈ, ਉਹਦੇ ਖੂਨ ਵਗ ਰਿਹਾ ਸੀ। ਅਸੀਂ ਆ ਕੇ ਭੱਜ ਕੇ ਆਟੋ ਨੂੰ ਚੁੱਕਿਆ ਤੇ ਫਿਰ ਉਹਨੂੰ ਕੱਢਿਆ ਵਿੱਚੋਂ। ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ, ਕੋਈ ਮੋਟਰਸਾਈਕਲ ਦੇ ਸਕੂਟਰ।
ਹੁਣ ਤੇ ਕਲੋਨੀ ਬਣ ਗਈ ਹੈ ਤੇ ਰਿਹਾਇਸ਼ ਵੀ ਕਾਫੀ ਆ ਗਈ ਹੈ, ਸੀਵਰੇਜ ਦੀ ਵਿਵਸਥਾ ਵੀ ਨਹੀਂ ਹੈ।
ਹਾਂਜੀ, ਸੀਵਰੇਜ ਦੀ ਕੋਈ ਵਿਵਸਥਾ ਨਹੀਂ ਜੀ। ਸਾਰਿਆਂ ਨੇ ਆਪੋ ਆਪਣੇ ਘਰ ਪਾਣੀ ਡੱਕ ਕੇ ਰੱਖਿਆ ਵਿਚਾਰਿਆਂ ਨੇ, ਤੇ ਉਹ ਮਜਬੂਰ ਬਹੁਤ ਆ। ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਉਹਨਾਂ ਦਾ ਬੰਦੋਬਸਤ ਬਣਾਉਣਾ ਚਾਹੀਦਾ, ਸੀਵਰੇਜ ਦਾ ਹੋਣਾ ਚਾਹੀਦਾ ਨਿਕਾਸ, ਔਰ ਸੜਕ ਦੇ ਖੱਡੇ ਜਿਹੜੇ ਭਰਵਾਉਣੇ ਚਾਹੀਦੇ ਆ।
ਇਹ ਸਮੱਸਿਆ ਜੀ ਕਾਫੀ ਚਿਰ ਤੋਂ ਚੱਲਣ ਡਈ ਆ। ਸੜਕ ਬਣੀ ਨੂੰ 10 ਸਾਲ ਹੋ ਗਏ ਆ, ਪਰ ਇਹ ਜਿਹੜੀ ਸਮੱਸਿਆ ਸਾਡੇ ਤੇ ਆਈ ਆ, ਇਹ ਪਹਿਲਾਂ ਵੀ ਇੱਥੇ ਟੁੱਚ ਲੱਗੇ ਸੀ ਤੇ ਠੀਕ, ਫਿਰ ਉਹ 6 ਮਹੀਨੇ ਨਿਕਲੇ, ਫਿਰ ਟੁੱਟ ਗਈ ਆ। ਫਿਰ ਅਸੀਂ ਖੁਦ ਆਪਣੇ ਆਪ ਕੁਛ ਪੱਥਰ ਪੁੱਥਰ ਪਵਾ ਕੇ ਤੇ ਸੀਮੈਂਟ ਲਿਆ ਕੇ, ਬਜਰੀ ਲਿਆ ਕੇ ਅਸੀਂ ਆਪ ਹੀ ਬੰਦ ਕੀਤੇ ਆ। ਪਰ ਆਵਾਜਾਈ ਬੜੀ ਆ, ਕਾਲਜ ਕਰਕੇ ਬੱਚੇ ਜਾਂਦੇ ਆ, ਉਹਦੇ ਕਰਕੇ ਆਵਾਜਾਈ ਟਰਾਲੀਆਂ ਜਾਂਦੀਆਂ, ਉਹਦੇ ਨਾਲ ਫੇਰ ਪੁੱਟੀ ਜਾਂਦੀ ਆ। ਫਿਰ ਅਸੀਂ ਨਾਲ ਸਮੇਂ ਦੇ ਸਮੇਂ ਹੀ ਜਦੋਂ ਜ਼ਿਆਦਾ ਡੂੰਘਾ ਹੁੰਦਾ ਮਿੱਟੀ ਮੱਟੀ ਪਾਉਂਦੇ ਆ, ਪਰ ਮਿੱਟੀ ਟਿਕਦੀ ਨਹੀਂ ਆ। ਤੇ ਇਸ ਕਰਕੇ ਜਦੋਂ ਆ ਹੁਣ ਬਰਸਾਤ ਦੇ ਨਾਲ ਇੰਨਾ ਭਰ ਜਾਂਦਾ ਵੀ ਬੱਚੇ ਸਕੂਲ ਜਾਣ ਵਾਲੇ ਟੈਂਪੂ, ਛੋਟੇ ਛੋਟੇ ਈ ਰਿਕਸ਼ੇ ਜਿਹੜੇ ਆ, ਉਹ ਕਈ ਵਾਰੀ ਪਲਟਣ ਦੀ ਕਗਾਰ ਤੇ ਆ ਜਾਂਦੇ ਨੇ। ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਇਹਦੇ ਵੱਲ ਵੇਖਿਆ ਜਾਏ, ਕੋਈ ਹੁਕਮ ਦਿੱਤਾ ਜਾਏ ਵੀ ਇਹਨੂੰ ਦੁਬਾਰਾ ਇਹਨੂੰ ਰਿਪੇਅਰ ਕੀਤਾ ਜਾਏ, ਜਿਹਦੇ ਨਾਲ ਕੋਈ 6 ਮਹੀਨੇ ਸਾਲ ਲੰਘ ਸਕਣ।
ਕਿਉਂਕਿ ਇਹ ਕੋਈ ਵੀ ਧਿਆਨ ਦਿੰਦਾ, ਨੇਤਾ ਸਾਰੇ ਆਉਂਦੇ ਨੇ, ਜਾਣਦੇ ਨੇ, ਵੇਖ ਕੇ ਚਲ ਜਾਂਦੇ ਨੇ ਤੇ ਮੁੜ ਕੇ ਜਿਹੜਾ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ, ਬਾਹਰ ਜਾ ਕੇ ਚੇਤਾ।
ਲੋਕਲ ਲੀਡਰ ਤੇ ਆਂਦੇ ਹੋਣਗੇ, ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਜਾਣੂ ਕਰਵਾਇਆ ਜਾਂ ਉਹਨਾਂ ਨੇ ਵੇਖਿਆ, ਗੱਲਬਾਤ ਕੀਤੀ ਹੋਏ ਕਦੀ ਤੁਹਾਡੇ ਨਾਲ?
ਨਹੀਂ, ਲੋਕਲ ਲੀਡਰਾਂ ਨੂੰ ਤਾਂ ਅਸੀਂ ਸਮੱਸਿਆ ਦਾ ਜਾਣਕਾਰੀ ਕਰਾਈ ਆ, ਨਾਲੇ ਇੱਥੋਂ ਦੀ ਲੰਘਦੇ ਆ ਜੀ, ਰੋਜ਼ ਲੰਘਦੇ ਨੇ, ਦੂਜੇ ਚੌਥੇ ਦਿਨ ਇੱਥੋਂ ਦੀ ਜਾਂਦੇ ਰਹਿੰਦੇ ਨੇ, ਕਿਉਂਕਿ ਇਹ ਇੱਧਰ ਬਾਰਡਰ ਏਰੀਆ ਵਾ। ਡੀਸੀ, ਐਸਡੀਐਮ ਸਾਹਿਬ, ਇਹ ਸਭ ਜਿਹੜੇ ਦੇ ਐਸਐਸਪੀ ਇੱਧਰ ਨੂੰ ਜਾ ਕੇ ਸਾਰਾ ਏਰੀਆ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਜਿਹੜਾ ਇਹ ਖਰਾਬ ਹੋਇਆ। ਪਰ ਇੱਥੇ ਜਿਹੜੇ ਬੱਚੇ, ਬਗਾਨੇ ਪੁੱਤ, ਜਿਨ੍ਹਾਂ ਦੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ। ਅਸੀਂ ਤੇ ਇਹ ਬੇਨਤੀ ਕਰਨੇ ਆ ਵੀ ਇਹਨੂੰ ਥੋੜਾ ਜਿਹਾ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ?
ਬਹੁਤ ਬੁਰੀ ਹਾਲਤ ਹੈ ਜੀ, ਇੱਥੇ ਪਾਣੀ ਗੋਡੇ ਗੋਡੇ ਖਲੋ ਜਾਂਦਾ ਵਾ ਤੇ ਇੱਥੇ ਖਤਰਾ ਰਹਿੰਦਾ, ਇੱਥੇ ਕਦੀ ਵੀ ਕੋਈ ਹਾਦਸਾ ਹੋ ਸਕਦਾ।
Aone punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।